ਨਾ ਵੀ ਕਿਸਾਨ ਭਰਾਵਾਂ ਨੇ ਇਸ ਸਾਲ ਨਾ D B W ਤਿੰਨ ਸੌ ਸਤਾਈ ਕਿਸਮ ਬੀਜੀ ਹੈਗੀ ਆ, ਕਿੰਨਾ ਵੀ ਰਕਬਾ ਬੀਜਿਆ, ਪਹਿਲੇ ਸਾਲ ਬੀਜਿਆ ਜਿਹਨੇ ਹਨਾ, ਉਹਨਾਂ ਦੇ ਲਈ ਇਹ ਵੀਡੀਓ ਖਾਸ ਹੈਗੀ ਆ। ਤੇ ਆਪਣੇ ਕੋਲ ਵੀ ਚਾਰ ਏਕੜ ਜਿਹੜੇ ਆਪਾਂ ਨੇ ਬੀਜੇ ਹੋਏ ਆ, ਇੱਕ ਨਵੰਬਰ ਦਾ ਜਿਹੜਾ ਬੀਜ ਬਜਾਰਾ ਹੈਗਾ। ਅੱਜ ਲਗਭਗ ਅੱਸੀ ਕੁ ਦਿਨ ਦੇ ਲਗਭਗ ਆਪਣੀ ਫਸਲ ਹੋ ਚੁੱਕੀ ਆ। ਤਿੰਨ ਗੱਟੇ ਯੂਰੀਏ ਦੇ ਦਿੱਤੇ ਆ, ਦੋ ਵਾਰੀ ਮੈਗਨੀਜ਼ ਸਲਫੇਟ ਦੀ ਸਪਰੇਅ ਹੋਈ ਆ, ਇੱਕ ਕੱਲ੍ਹ ਪਰਸੋਂ ਸਪਰੇਅ ਕੀਤੀ ਆ ਤੇ ਇੱਕ ਸਪਰੇਅ ਪਹਿਲਾਂ ਕੀਤੀ ਸੀ ਪੈਂਤੀ ਚਾਲੀ ਦਿਨਾਂ ਤੇ। ਤੇ ਝੰਡਾ ਪੱਤਾ ਫਸਲ ਦਾ ਹਾਲੇ ਤੱਕ ਜਿਹੜਾ ਵਧੀਆ ਖੜਾ ਹੈਗਾ ਤੇ ਗੋਬ, ਜਿਹਨੂੰ ਗੱਭ ਵੱਸਾ ਕਹਿੰਦੇ ਆ, ਉਹ ਜਿਹੜੀ ਪੈਪ ਹੈ ਉਹ ਬਣਨੀ ਜਿਹੜੀ ਸਟਾਰਟ ਹੋ ਚੁੱਕੀ ਆ। ਲਗਭਗ ਇਹ ਸੌ ਕੁ ਦਿਨ ਤੇ ਜਾ ਕੇ ਛਿੱਟਾ ਕੱਢਦੀ ਹੈ। ਤੇ ਕੁਝ ਕੁ ਕਿਸਾਨ ਭਰਾਵਾਂ ਦੇ ਸਵਾਲ ਹੈ ਵੀ ਬਾਈ ਸਾਡੇ D B W ਤਿੰਨ ਸੌ ਸਤਾਈ ਬੀਜੀ ਹੈ ਬਈ, ਇਹ ਤਾਂ ਲੱਗਦਾ ਯਾਰ ਇਹ ਹੁਣੀ ਨਿਸਰੂਗੀ, ਇਹ ਅਗੇਤੀ ਨਿਸਰੂਗੀ। ਕਿਉਂਕਿ ਦੇਖੋ ਬਾਈ, ਜਿਹੜੀ D B W ਤਿੰਨ ਸੌ ਸਤਾਈ ਕਿਸਮ ਹੈ, ਪਚਾਨਵੇਂ ਸੌ ਕੁ ਦਿਨ ਤੇ ਜਾ ਕੇ ਨਾ ਇਹ ਨਿਸਾਰਾ ਪੂਰਾ ਲੈ ਜਾਂਦੀ ਹੈ। ਜੇ ਅੱਜ ਤੁਹਾਡੀ ਫਸਲ ਅੱਸੀ ਦਿਨ ਦੀ, ਪਚਾਸੀ ਦਿਨ ਦੀ ਹੈਗੀ ਹੈ, ਇਸ ਤਰ੍ਹਾਂ ਦੇਖੋ ਜੇ ਗੋ ਸਟਾਰਟ ਮਤਲਬ ਬਣੀ ਹੋਈ ਹੈ, ਝੰਡਾ ਪੱਤਾ ਉੱਪਰ ਨੂੰ ਜਾ ਰਿਹਾ ਹੈ ਨਾ, ਤੇ ਵੀਹ ਪੱਚੀ ਦਿਨਾਂ ਦੇ ਲਗਭਗ ਇਹ ਸੌ ਦਿਨ ਦੀ ਹੋ ਜੂ। ਵੀਹ ਪੱਚੀ ਦਿਨਾਂ ਦੇ ਲਗਭਗ ਜਾ ਕੇ ਇਹਨੇ ਪੂਰਾ ਨਿਸਾਰਾ ਲੈ ਜਾਣਾ। ਪਹਿਲੀ ਗੱਲ ਤਾਂ ਘਬਰਾਓ ਨਾ, ਕੋਈ ਇਹਦੇ ਉੱਪਰ ਲੀਹੋਸਨ ਦੀ ਸਪਰੇਅ ਕਰਨ ਬਾਰੇ ਨਾ ਸੋਚੋ ਯਾਰ, ਜਾਂ ਕੋਈ ਕੱਦ ਰੋਕਣ ਬਾਰੇ ਸੋਚ ਲਈਏ ਹੈ ਨਾ, ਜਾਂ ਕੋਈ ਆਪਾਂ ਇਹਦੇ ਉੱਪਰ ਯੂਰੀਏ ਦੀ ਸਪਰੇਅ ਕਰ ਲਈਏ, ਕਿਉਂਕਿ ਇਹ ਕਿਸਮ ਹੌਲੀ ਹੌਲੀ ਨਿਸਾਰਾ ਲਊਗੀ। ਵਿੱਚ ਕਿਸਾਨ ਭਰਾ ਕਹਿੰਦੇ ਬਾਈ ਇਹ ਖਿੱਲਰਦੀ ਜੀ ਬਾਹਲੀ ਆ, ਸੋਹਣੀ ਜਿਹੀ ਨਹੀਂ ਲੱਗਦੀ ਹੈਗੀ ਯਾਰ, ਐਂ ਲੱਗਦਾ ਵੀ ਇਹ ਕਿੰਨਾ ਕਿਹੜਾ ਇਹ ਝਾੜ ਦੇਊਗੀ, ਇਹ ਤਾਂ ਬਾਈ ਹੁਣੀ ਬੱਲੀਆਂ ਕੱਢਣ ਲੱਗ ਗਈ। ਕਿਉਂਕਿ ਮੇਰੇ ਵੀ ਕਿਸਮ ਇੱਕ ਨਵੰਬਰ ਦੀ ਬੀਜੀ ਹੋਈ ਹੈ, ਕਿਤੇ ਨਾ ਕਿਤੇ ਮਾੜੀ ਮੋਟੀ ਕਿਤੇ ਨਾ ਕਿਤੇ ਇਹ ਬੱਲੀ ਜਿਹੜੀ ਇਹਨੇ ਕੱਢਣੀ ਸਟਾਰਟ ਵੀ ਕਰ ਲਈ ਆ, ਜਿਹੜੀ ਮਾੜੀ ਮੋਟੀ ਕੀਤੀ ਹੋਈ ਆ, ਇਹ ਉਹ ਸਾਹਮਣੇ ਦੇਖ ਲਓ। ਕਈ ਵਾਰ ਮਾੜੀ ਮੋਟੀ ਹੋ ਜਾਂਦੀ ਹੈ, ਦੋ ਚਾਰ ਜਿਹੜੀਆਂ ਬੱਲੀਆਂ ਹੁੰਦੀਆਂ ਨੇ ਵਾਹਣ ਦੇ ਵਿੱਚ ਆਪਾਂ ਨੂੰ ਦਿਖਣੀਆਂ ਸਟਾਰਟ ਜਿਹੜੀਆਂ ਹੋ ਜਾਂਦੀਆਂ ਨੇ, ਪਰ ਘਬਰਾਉਣਾ ਨਹੀਂ ਹੈਗਾ। ਪਹਿਲੀ ਗੱਲ ਤਾਂ ਵੈਰਾਈਟੀ ਝਾੜ ਦੇ ਪੱਖੋਂ ਨਹੀਂ ਮਾੜੀ ਹੈਗੀ, ਕੋਈ ਹੋਰ ਇਹਦੇ ਵਿੱਚ ਇਸ ਤਰ੍ਹਾਂ ਦਾ ਕਰੈਕਟਰ ਨਹੀਂ ਹੈਗਾ ਵੀ ਆਪਣਾ ਜਿਹੜਾ ਝਾੜ ਆ ਜਿਹੜਾ ਮਾੜਾ ਲੈ ਕੇ ਜਾਊਗੀ, ਠੀਕ ਹੈ। ਦੂਸਰੀ ਗੱਲ, ਜਿਨ੍ਹਾਂ ਨੇ ਬਾਹਲੀ ਅਗੇਤੀ ਬੀਜੀ ਆ ਉਹਨਾਂ ਦੇ ਵੀ ਇਹ ਵੈਰਾਈਟੀ ਕੋਈ ਕਾਮਯਾਬ ਨਹੀਂ। ਵਿੱਚ ਕਿਸਾਨ ਭਰਾਵਾਂ ਨੇ ਪੱਚੀ ਅਕਤੂਬਰ ਤੱਕ ਬੀਜੀ ਹੋਈ ਆ, ਉਹਨਾਂ ਦੇ ਬਈ ਜਿਹੜੀ ਵੈਰਾਈਟੀ ਮੈਂ ਨਹੀਂ ਮੰਨਦਾ ਵੀ ਪਾਸ ਹੋਊਗੀ, ਕਿਉਂਕਿ ਵੈਰਾਈਟੀ ਇਹ ਇੱਕ ਨਵੰਬਰ ਤੋਂ ਲੈ ਕੇ ਸਹੀ ਟਾਈਮ ਦਸ ਨਵੰਬਰ ਤੱਕ ਵਧੀਆ ਸਹੀ ਟਾਈਮ ਹੈਗਾ ਇਹਦਾ, ਠੀਕ ਹੈ। ਆ ਦੇਖੋ, ਆ ਝੰਡਾ ਪੱਤਾ ਫਸਲ ਨੇ ਜੇ ਦੇਖਾ ਰੈਡੀ ਕਰ ਰੱਖਿਆ ਨਾ, ਪੱਤਾ ਵੀ ਬੜਾ ਸੋਹਣਾ, ਕਲਰ ਵੀ ਵਧੀਆ ਹੈਗਾ ਅਤੇ ਜਿਹੜਾ ਗੋਭ ਦੇ ਵਿੱਚ ਛਿੱਟਾ ਬੱਲੀ ਹੈ ਜਿਹੜੀ ਉਹ ਬਣਨੀ ਜਿਹੜੀ ਰੈਡੀ ਹੋ ਚੁੱਕੀ ਹੈ। ਬੱਲੀ ਆਪਦੇ ਭਾਗ ਜਿਹੜੀ ਆ ਗੋਭ ਦੇ ਵਿੱਚ ਬਣਾ ਰਹੀ ਹੈ। ਹਫ਼ਤੇ ਦਸ ਦਿਨ 'ਤੇ ਜਾ ਕੇ ਆਪਾਂ ਇਹਦੇ ਉੱਪਰ ਐਨ ਪੀ ਕੇ ਤੇਰ੍ਹਾਂ ਪੰਤਾਲੀ ਕਰ ਲਾਂਗੇ, ਜਾਂ ਆਪਣੇ ਕੋਲ ਇੱਕ ਅੰਮ੍ਰਿਤ ਹੈਗਾ, ਬਹੁਤ ਵਧੀਆ ਪ੍ਰੋਡਕਟ ਉਹ ਵੀ, ਉਹਦੇ ਬਾਰੇ ਵੀ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਪਰ ਘਬਰਾਓ ਨਾ ਇਸ ਵੈਰਾਈਟੀ ਤੋਂ, ਐਵੇਂ ਕੋਈ ਗਲਤ ਚੀਜ਼ ਨਾ ਕਰ ਲਿਓ ਕਿਸੇ ਪਿੱਛੇ ਲੱਗ ਕੇ ਵੀ ਯਾਰ ਜੇ ਤਾਂ ਤੁਹਾਡੇ ਕੋਲੇ ਬਾਈ ਦੇਖੋ ਬੀਜ ਅਗਲੇ ਨੇ ਤੁਹਾਨੂੰ ਅਸਲੀ ਨਹੀਂ ਦਿੱਤਾ, ਉਹ ਤਾਂ ਨਹੀਂ ਆਪਾਂ ਦੇ ਕਹਿ ਸਕਦੇ। ਆਪਾਂ ਨੇ ਦੇਖੋ ਕਿਸਾਨ ਤੋਂ ਜਿਹੜਾ ਬੀਜ ਲਿਆ ਹੋਇਆ ਹੈਗਾ ਅਤੇ ਆਹ ਜਿਹੜਾ ਨਾਲ ਗੇੜਾ ਲੱਗਿਆ ਹੋਇਆ ਇੱਕ D B W ਤਿੰਨ ਸੌ ਸਤਾਈ ਇਸ ਵਣ ਦੇ ਵਿੱਚੋਂ ਬਚ ਗਿਆ ਜੀ, ਚਾਰ ਕਿੱਲੇ ਇੱਕ ਗੇੜਾ ਲੱਗਿਆ ਹੋਇਆ। ਦੂਸਰੇ ਸਾਈਡ ਨਾਲ ਇਹਦੇ ਜਿਹੜੀ D B W ਤਿੰਨ ਸੌ ਸਤਾਈ ਕਿਸਮ ਹੈ, ਕੋਈ ਜ਼ਿਆਦਾ ਬਾਹਲੀ ਪਰਖ ਵੀ ਨਹੀਂ ਆਉਂਦੀ ਵੀ ਕਿੱਥੇ ਸਤਾਈ ਦਾ ਗੇੜਾ ਹੈਗਾ, ਕਿੱਥੇ ਦੋ ਸੌ ਬਾਈ ਦਾ ਗੇੜਾ ਹੈਗਾ। ਅਤੇ ਤੁਸੀਂ ਵੀ ਦੱਸਿਓ ਵੀ ਤੁਹਾਡੇ ਕਿਸਮ ਕਿੰਨੇ ਕੁ ਦਿਨ ਦੀ ਹੋ ਚੁੱਕੀ ਹੈ ਅੱਜ ਤੱਕ, ਕਿਉਂਕਿ ਮੈਂ ਕਿਸਾਨਾਂ ਦੇ ਬੜੇ ਸਵਾਲ ਆਏ ਵੀ ਬਾਈ ਸਤਾਈ ਤਾਂ ਅਸੀਂ ਬੀਜੀ ਆ ਯਾਰ, ਸਾਡੇ ਵੀ ਲੱਗਦਾ ਇਹ ਖਿੰਡਣ ਜੇ ਲੱਗ ਗਈ, ਇਹ ਛੇਤੀ ਨਿਸਰੂਗੀ। ਨਿਸਰੂ ਬਾਈ ਆਪਦੇ ਟਾਈਮ 'ਤੇ ਜਾ ਕੇ ਨਿਸਰੂਗੀ, ਸੌ ਦਿਨ 'ਤੇ ਪਚਾਨਵੇਂ ਦਿਨ 'ਤੇ ਜਾ ਕੇ ਪੂਰਾ ਕੰਪਲੀਟ ਨਿਸਾਰਾ ਜਿਹੜਾ ਲੈ ਜਾਊਗੀ। ਹੁਣ ਅੱਜ ਘੱਟੋ ਘੱਟ ਲਾ ਲਓ ਵੀ ਬਾਈ ਜਨਵਰੀ ਹੋ ਗਈ ਅੱਜ, ਠੀਕ ਹੈ, ਅਤੇ ਪਚਾਨਵੇਂ ਸੌ ਦਿਨ 'ਤੇ ਜਾ ਕੇ ਇਹ ਪੂਰਾ ਨਿਸਾਰਾ ਲੈ ਜੂ। ਆਪਾਂ ਕਿਉਂਕਿ ਇਸ ਵੈਰਾਈਟੀ 'ਤੇ ਵਧੀਆ ਮਿਹਨਤ ਕਰਨੀ ਇਸ ਸਾਲ। ਜਿਵੇਂ ਜਿਹੜੇ ਬਾਈ ਤੋਂ ਲਿਆਏ ਤੀ, ਕਹਿੰਦਾ ਬਾਈ ਦੋ ਕੁ ਸਪਰੇਆਂ ਮੈਗਨੀ ਸਲਫੇਟ ਦੀਆਂ ਕਰ ਲਈ, ਸਪਰੇਆਂ ਵੀ ਕਰ ਲਈਆਂ, ਹੁਣ ਇਹਦੇ ਉੱਪਰ ਐਨ ਪੀ ਕੇ ਦੇ ਫੰਗੀਸਾਈਡ ਵੀ ਆਪਾਂ ਜਿਹੜਾ ਕਰਾਂਗੇ, ਕਿਉਂਕਿ ਇਸ ਸਾਲ ਜਿਹੜਾ ਮੌਸਮ ਆ ਬਾਈ ਹੁਣੀ ਜਿਹੜਾ ਵੱਟ ਖਾਣ ਲੱਗ ਗਿਆ। ਝੰਡੇ ਪੱਤੇ ਨੂੰ ਰੋਗ ਰਹਿਤ ਰੱਖਣ ਲਈ ਆਪਾਂ ਫੰਗੀਸਾਈਡ ਵਰਤ ਸਕਦੇ ਹਾਂ। ਐਨ ਪੀ ਕੇ ਤੇਰ੍ਹਾਂ ਪੰਤਾਲੀ ਆਪਾਂ ਬੋਰਨ ਤੱਤ ਵਰਤਦੇ ਹਾਂ, ਜਿਹੜਾ ਬੋਰਨ ਤੱਤ ਆਪਾਂ ਜਿਹੜੀ ਗੋਹ ਦੇ ਵਿੱਚ ਬੱਲੀਆਂ ਦੇ ਭਾਗ ਬਣਨੇ ਹੈਗੇ ਆ, ਉਹ ਆਪਣਾ ਬੋਰੋਨ ਤੱਤ ਦੇ ਨਾਲ ਬਣਨੇ ਹੈਗੇ ਆ। ਦੂਸਰੀ ਗੱਲ, ਐਨ ਪੀ ਕੇ ਤੇਰ੍ਹਾਂ ਪੰਤਾਲੀ ਜਿਹੜਾ ਪੋਟਾਸ਼ ਵਗੈਰਾ ਆਪਾਂ ਵਰਤਦੇ ਹਾਂ, ਉਹ ਆਪਣੇ ਕਣਕ ਦੀ ਫਸਲ ਦੇ ਪੱਤਿਆਂ 'ਤੇ ਜੜ੍ਹਾਂ 'ਚ ਜਿੰਨੀ ਖੁਰਾਕ ਜਮ੍ਹਾਂ ਪਈ ਹੈਗੀ ਆ, ਉਸ ਖੁਰਾਕ ਨੂੰ ਟਰਾਂਸਫਰ ਕਰਨਾ, ਜਿਵੇਂ ਕਹਿੰਦੇ ਆ ਵੀ ਇੱਕ ਤੋਂ ਦੂਜੀ ਥਾਂ 'ਤੇ ਪਹੁੰਚਾਉਣਾ, ਇਹ ਪੋਟਾਸ਼ ਦਾ ਕੰਮ ਹੈਗਾ। ਅਤੇ ਅੱਜ ਇੰਨਾ ਕੁ ਸੀਗਾ। ਅਤੇ ਤੁਸੀਂ ਵੀ ਦੱਸਿਓ ਵੀ ਤੁਹਾਡੇ ਕਿਸਮ ਅੱਜ ਕਿੰਨੇ ਕੁ ਦਿਨ ਦੀ ਹੋ ਗਈ, ਕਿੰਨੀ ਤਰੀਕ ਨੂੰ ਬੀਜੀ, ਡੀ ਏ ਪੀ ਪਾਈ ਜਾਂ ਟੀ ਐਸ ਪੀ। ਇੱਕ ਗੱਲ ਹੋਰ, ਆਪਾਂ ਨੇ ਇਹਦੇ ਵਿੱਚ ਵਰਤੀ ਵੀ ਟੀ ਐਸ ਪੀ ਖਾਦ ਹੋਈ ਹੈ, ਡੀ ਏ ਪੀ ਬਹੁਤ ਘੱਟ ਮਿਲੀ ਸੀ ਇਸ ਵਾਰ ਆਪਾਂ ਨੂੰ। ਬਾਰਾਂ ਪੰਦਰਾਂ ਏਕੜ ਕਣਕ ਦੇ ਬੀਜਣੀ ਤੀ, ਚਾਰ ਏਕੜ ਗੱਟੇ ਆਪਾਂ ਨੂੰ ਚਾਰ ਗੱਟੇ ਮਿਲੇ ਸੀ ਡੀ ਏ ਪੀ ਦੇ, ਬਾਕੀ ਜ਼ੀਰੋ ਛਿਆਲੀ ਮਿਲ ਗਈ ਤੀ, ਜਿਹਨੂੰ ਆਪਾਂ ਟ੍ਰਿਪਲ ਸੰਬਲ ਟੀ ਐਸ ਪੀ ਕਹਿੰਦੇ ਜ਼ੀਰੋ ਛਿਆਲੀ, ਜਿਹਦੇ ਵਿੱਚ ਛਿਆਲੀ ਪਰਸੈਂਟ ਇਕੱਲੀ ਫਾਸਫੋਰਸ ਸੀਗੀ। ਅਤੇ ਹੋਰ ਵੀਡੀਓ ਆਪਾਂ ਕਾਫੀ ਲੈ ਕੇ ਆਉਂਦੇ ਰਹਿਣਾ। ਧੰਨਵਾਦ।